ਇਹਨੂੰ ਰਾਉਂਡ ਅਪ ਕੀਤਾ। ਜਦੋਂ ਆਪਾਂ CCTV ਪੂਰੀ ਤਰ੍ਹਾਂ ਖੰਗਾਲਿਆ ਤੇ ਸਾਨੂੰ ਸ਼ੱਕ ਹੋਇਆ ਵੀ ਇਹ ਜਿਹੜਾ ਇਨਸਾਈਡਰ ਇਹ ਮੈਨੇਜਰ ਦਾ ਹੀ ਕੰਮ ਹੈ, ਜੋ ਕਿ ਉਹਨੂੰ ਕਬੂਲਿਆ। ਕਬੂਲਣ ਤੋਂ ਬਾਅਦ ਜੀ ਉਹਦੇ ਕੋਲੋਂ ਆਪਾਂ ਇਹ ਸਾਰੀਆਂ ਰਿਕਵਰੀਆਂ ਕਰਾਈਆਂ। ਕੁਛ ਕੰਨਾਂ ਦੇ ਟੋਪਸ, ਮੁੰਦਰੀਆਂ, ਸੋਨੇ ਚਾਂਦੀ, ਲੋਕੇਟ, ਪੈਂਡੈਂਟ, ਨੈਕਲੇਸ, ਚੂੜੀਆਂ, ਇਹ ਸਭ ਕੁਝ ਹੀ ਜੋ ਵੀ ਜੁਐਲਰੀ ਸ਼ਾਪ ਤੋਂ ਚੋਰੀ ਹੋਇਆ ਸੀ, ਉਹਦੀ ਆਪਾਂ ਰਿਕਵਰੀ ਕਰਾਈ ਹੈ। ਤੇ ਇਹਦੇ ਵਿੱਚ ਜਿਹੜਾ ਆਪਾਂ FIR ਦਰਜ ਕੀਤੀ ਸੀਗੀ 154 ਨੰਬਰ, ਉਹਦੇ ਵਿੱਚ ਦੋਸ਼ੀ ਦੀਪਕ ਕੁਮਾਰ ਭਾਰਦਵਾਜ ਨੂੰ ਨੋਮੀਨੇਟ ਕਰਕੇ ਉਹਨੂੰ ਅਰੈਸਟ ਕਰਕੇ ਤੇ ਉਹਦੇ ਤੋਂ ਰਿਕਵਰੀ ਕਰਾ ਦਿੱਤੀ ਗਈ ਹੈ। ਤੇ ਮੈਂ ਫਿਰ ਤੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ, ਮੋਹਾਲੀ ਪੁਲਿਸ ਜਿਹੜੀ ਵਚਨਬੱਧ ਹੈ, ਜਿਹੜੇ ਵੀ ਇੱਦਾਂ ਦੇ ਕੋਈ ਇਨਸੀਡੈਂਟ, ਪਹਿਲਾਂ ਤਾਂ ਆਪਾਂ ਪ੍ਰੀਵੈਂਸ਼ਨ ਵੱਲ ਸਾਡਾ ਧਿਆਨ ਹੁੰਦਾ, ਜੇ ਪ੍ਰੀਵੈਂਟ ਨਹੀਂ ਕਰ ਪਾਉਂਦੇ ਤੇ ਸਾਡਾ ਪੂਰਾ ਜ਼ੋਰ ਲੱਗਦਾ ਵੀ ਆਪਾਂ ਇਹਨੂੰ ਟਰੇਸ ਕਰ ਦਈਏ, ਭਾਵੇਂ ਟਾਈਮ ਇੱਕ ਹਫ਼ਤਾ 2 ਹਫ਼ਤਾ ਲੱਗਣ, ਬਟ ਆਪਾਂ ਨਿਰੰਤਰ ਯਤਨ ਕਰਕੇ ਇਹਨਾਂ ਨੂੰ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਤੇ ਇਹਦੇ ਵਿੱਚ ਮੈਂ ਆਪਣੀ ਜਿਹੜੇ ਥਾਣੇ ਦੀ ਟੀਮ ਤੇ ਖਾਸ ਕਰ ਜਿਹੜੇ ਸਾਡੇ CIA ਦੇ ਇੰਚਾਰਜ ਹੈ ਹਰਮਿੰਦਰ ਸਿੰਘ ਜੀ, ਇਹਨਾਂ ਦੀ ਸ਼ਲਾਘਾ ਕਰਨਾ ਚਾਹਾਂਗਾ। ਤੇ ਆਪਾਂ ਹੋਰ ਵੀ ਜਿੰਨੇ ਵੀ ਸਾਡੇ ਪੈਂਡਿੰਗ ਕੇਸਸ ਆ, ਉਹਨਾਂ ਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ।
ਦਿਲਪ੍ਰੀਤ ਸਰ, ਇਹਦੇ ਵਿੱਚ ਇਹ ਜਿਹੜਾ ਦੀਪਕ ਕੁਮਾਰ ਭਾਰਦਵਾਜ ਹੈ, ਕਿੰਨੇ ਦਿਨਾਂ ਤੋਂ ਕੰਮ ਕਰ ਰਿਹਾ ਸੀ ਇਹਦੇ ਕੋਲ, ਤੇ ਹੋਰ ਵੀ ਕੋਈ ਇਨਵੋਲਵਮੈਂਟ ਜਿਹੜੀ ਹੈ ਉਹ ਸਾਹਮਣੇ ਆਈ ਹੈ ਕਿ ਇਹਦੇ ਨਾਲ ਜਿਹਦੇ
ਇਹ ਜੀ ਕਰੀਬ 4 ਸਾਲ ਤੋਂ ਇਹਦੀ ਦੁਕਾਨ ਤੇ ਕੰਮ ਕਰ ਰਿਹਾ ਬਤੌਰ ਮੈਨੇਜਰ। ਤੇ ਮੈਂ ਇੱਥੇ ਵਰਣਨਯੋਗ ਇਹ ਹੈ ਕਿ ਜਿਹੜਾ ਇਹਦੇ ਤਿੰਨ ਲੇਅਰ ਦੇ ਤਾਲੇ ਸੀਗੇ ਜੁਐਲਰੀ ਸ਼ਾਪ ਤੇ, ਤੇ ਉਹ ਵਿਦਇਨ 10 ਤੋਂ 15 ਮਿੰਟ ਹੀ ਖੁੱਲ੍ਹ ਗਏ। ਤੇ ਜਿੱਥੇ DVR ਵੀ ਪਿਆ ਸੀ, ਉਹ DVR ਵੀ ਇਹ ਚੱਕ ਕੇ ਲੈ ਗਏ ਸੀ ਜਿਹੜਾ ਅਲੇਜਡ ਚੋਰ ਸੀਗਾ। ਉੱਥੋਂ ਸਾਨੂੰ ਸ਼ੱਕ ਹੋਇਆ ਵੀ ਕਿਸੇ ਅੰਦਰਲੇ ਦਾ ਹੀ ਕੰਮ ਹੈ, ਜਿਹਨੂੰ ਇਹ ਵੀ ਪਤਾ ਕਿ DVR ਕਿੱਥੇ ਪਿਆ ਕੈਮਰਿਆਂ ਦਾ।
ਤੇ ਇਹਦੇ ਨਾਲ ਕੋਈ ਹੋਰ ਬੰਦੇ ਵੀ ਇਨਵੋਲਵ ਨੇ ਜੀ, ਜਿਵੇਂ ਜਿਵੇਂ ਇਹ ਜਿਹੜੇ,
ਕੋਈ ਹਜੇ ਤੱਕ ਕੋਈ ਹੋਰ ਇਨਵੋਲਵਮੈਂਟ?
ਨਹੀਂ,
ਕਿਉਂਕਿ ਜਿੱਥੇ ਇਹਨਾਂ ਨੇ ਕਿਤੇ ਸੇਲ ਵੀ ਕਰਨਾ ਹੋਊਗਾ ਜੀ ਕਿਤੇ ਨਾ ਕਿਤੇ।
ਰਾਈਟ ਜੀ, ਇਹ ਹਜੇ ਬੇਸਿਕਲੀ ਇਹਨੇ ਆਪਣੇ ਘਰ ਹੀ ਰੱਖਿਆ ਹੋਇਆ ਸੀ ਸਾਰਾ ਸੋਨਾ, ਤੇ CCTV 'ਚ ਇਕੱਲਾ ਹੀ ਜਾਂਦਾ ਤੇ ਇਕੱਲਾ ਹੀ ਬਾਹਰ ਆਉਂਦਾ।
ਇਹਨੇ ਰੈਕੀ ਸਰ ਪਲੈਨਿੰਗ ਨੇ ਪਹਿਲਾਂ ਹੀ ਕੀਤੀ ਸੀ ਜਾਂ?
ਪਲੈਨਿੰਗ ਇਹਦੇ ਦਿਮਾਗ 'ਚ ਪਹਿਲਾਂ ਹੀ ਜਿਹੜੀ ਹੈ ਉਹ ਇਹ ਵਾਰਦਾਤ ਨੂੰ ਅੰਜਾਮ ਦੇਣ ਦਾ ਇਹਨੇ ਸੋਚ ਲਿਆ ਹੋਇਆ ਸੀ, ਕਿਉਂਕਿ ਇਹ ਅੰਦਰਲਾ ਹੀ ਸੀਗਾ, ਅੰਦਰ ਕੰਮ ਕਰਦਾ ਸੀ, ਇਹਨੂੰ ਸਾਰੇ ਭੇਤ ਪਤਾ ਸੀ, ਘਰ ਦਾ ਭੇਤੀ ਸੀ, ਤੇ ਤਾਂ ਇਹਨੇ ਕੋਈ ਰੈਕੀ ਦੀ ਲੋੜ ਨਹੀਂ ਸੀ।
ਹੂੰ ਹੂੰ
ਇਹਨਾਂ ਦੇ ਜਿਹੜੇ ਜਵੈਲਰ ਵਾਲੇ ਨੇ, ਕੋਈ ਪਾਰਟਨਰਸ਼ਿਪ ਸੀ ਇਹਨਾਂ ਦੀ ਕੋਈ ਆਪਸ ਵਿੱਚ, ਉਹਨਾਂ ਦਾ ਡਿਸਪਿਊਟ ਸੀਗਾ ਉਹਨਾਂ ਦਾ ਕੋਈ, ਉਹਦਾ ਕੋਈ ਲਾਭ ਉਠਾਇਆ ਤਾਂ ਪਤਾ ਲੱਗਿਆ ਸੀ ਵੀ ਉਹਨਾਂ ਦਾ ਕੋਈ ਡਿਸਪਿਊਟ ਸੀਗਾ ਪਹਿਲਾਂ ਜਾਂ ਦੇ ਵਿੱਚ ਕੋਈ?
ਨਹੀਂ, ਇਹ ਕੋਈ ਇੱਦਾਂ ਦੀ ਗੱਲ ਹਜੇ ਤੱਕ ਤਫਤੀਸ਼ 'ਚ ਸਾਹਮਣੇ ਨਹੀਂ ਆਈ।
ਸਰ, ਇਹਦਾ ਪ੍ਰੋਫਾਈਲ ਕੀ ਹੈ? ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹਦੀ, ਦੀਪਕ ਕੁਮਾਰ ਭਾਰਦਵਾਜ?
ਨਹੀਂ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਜੀ ਹਜੇ ਤੱਕ ਸਾਹਮਣੇ ਆਈ। ਬਾਕੀ ਜੇ ਤਫਤੀਸ਼ 'ਚ ਕੁਝ ਹੋਰ ਸਾਹਮਣੇ ਆਉਂਦਾ ਤਾਂ ਆਪਾਂ ਜ਼ਰੂਰ ਤੁਹਾਡੇ ਧਿਆਨ 'ਚ ਲਿਆਵਾਂਗੇ।
ਸਰ, ਜਦੋਂ DVR ਹੀ ਲੈ ਗਈ ਤੇ ਪਤਾ ਕਿਵੇਂ ਲੱਗਾ CCTV ਕੈਮਰੇ 'ਤੇ ਆ ਗਿਆ ਜੀ?
ਇਹ ਜੀ ਜਦੋਂ ਆਪਾਂ ਰੂਟ ਕਲੀਅਰ ਕੀਤਾ ਅੱਗੇ ਤੋਂ ਅੱਗੇ, DVR ਤਾਂ ਜਿਹੜੇ ਦੁਕਾਨ ਦੇ ਅੰਦਰ ਦੇ ਲੈ ਗਏ, ਜਦੋਂ ਆਪਾਂ ਅੱਗੇ ਤੋਂ ਅੱਗੇ ਰੂਟ ਪਤਾ ਕੀਤਾ ਕਿ ਕਿੱਦਾਂ ਆਟੋ 'ਚ ਬੈਠ ਕੇ ਆਈਸਰ ਚੌਂਕ ਤੋਂ ਕਿੱਦਾਂ ਅੱਗੇ ਗਿਆ, ਤਦ ਸਾਨੂੰ ਪਤਾ ਲੱਗਾ।
ਸਰ, ਜਿਹੜੀ ਬਰਾਮਦਗੀ ਹੈ ਇਹ 100% ਬਰਾਮਦਗੀ ਹੈ ਜਾਂ ਹਜੇ ਹੋਰ ਵੀ ਕੋਈ ਰਿਕਵਰੀ ਹੋਣਾ ਬਾਕੀ ਹੈ?
ਇਹ 'ਚ ਬਹੁਤ ਹੀ ਮਾਈਨਰ ਚੀਜ਼ਾਂ ਨੇ, ਇੱਕ ਦੋ ਟੋਪਸ ਨੇ ਜਿਹੜੇ ਰਹਿੰਦੇ ਆ, ਉਹ ਵੀ ਸਾਨੂੰ ਵਿਸ਼ਵਾਸ ਹੋਵੇ ਆਪਾਂ ਕਰਾ ਦਾਂਗੇ।
ਹੂੰ।
ਤੇ ਜਿਹੜੇ ਜਿਵੇਂ ਹੁਣ 4 ਸਾਲ ਤੋਂ ਕੰਮ ਕਰ ਰਿਹਾ ਸੀ, ਜੇਕਰ ਵਿਸ਼ਵਾਸ ਦੀ ਗੱਲ ਕਰੀਏ ਜਾਂ ਇਹਨਾਂ ਨੇ ਜਦੋਂ, ਕਿਉਂਕਿ ਜਵੈਲਰੀ ਸ਼ਾਪ ਹੋ ਗਈ ਜਾਂ ਇੱਦਾਂ ਦਾ ਕੈਸ਼ ਦਾ ਕਿਤੇ ਕੰਮ ਹੋਵੇ, ਤਾਂ ਉਹ ਚੀਜ਼ਾਂ ਨੂੰ ਬਹੁਤ ਵੈਰੀਫਾਈ ਕਰਕੇ ਰੱਖਣੇ ਚਾਹੀਦੇ ਨੇ ਬੰਦੇ, ਤਾਂ ਉਹਦੇ ਲਈ ਵੀ ਕੋਈ ਗਾਈਡਲਾਈਨ ਕੋਈ ਰਿਕਮੈਂਡ ਕਰੋਗੇ ਕੁਛ?
ਬਿਲਕੁਲ ਜੀ, ਪਹਿਲੀ ਗੱਲ ਤਾਂ ਜਿੰਨੇ ਵੀ ਸਾਡੇ EMPLOYEES ਹੈ, ਉਹਨਾਂ ਦੀ ਇੱਕ ਵਾਰ ਵੈਰੀਫਿਕੇਸ਼ਨ ਜ਼ਰੂਰ ਕਰਾਈ ਜਾਏ ਜਿੱਥੇ ਵੀ ਕੋਈ ਸੈਂਸਿਟਿਵ ਜਾਂ ਬਹੁਤ ਮਹਿੰਗੀਆਂ ਚੀਜ਼ਾਂ ਪਈਆਂ। ਦੂਸਰੀ ਗੱਲ ਵੀ ਉਹਨਾਂ ਨੂੰ ਸਾਰੇ ਜਿਹੜੇ ਲੋਕਰ ਦੇ ਕੋਡ ਹੈ, ਕੀਜ਼ ਹੈ, ਤੇ ਖਾਸ ਕਰ ਜੇ ਕੈਮਰਾਜ਼ ਅੰਦਰ ਲੱਗੇ, ਐਟਲੀਸਟ ਉਹਨਾਂ ਨੂੰ ਇੰਨਾ ਨਹੀਂ ਪਤਾ ਹੋਵੇ ਵੀ DVR ਕਿੱਥੇ ਪਏ ਹੈ। ਇਸ ਪੈਕਿਊਲੀਅਰ ਕੇਸ 'ਚ ਸ਼ਾਇਦ ਮਾਲਿਕ ਨੂੰ ਪਤਾ ਨਾ ਹੋਵੇ DVR ਕਿੱਥੇ ਪਿਆ, ਬਟ EMPLOYEE ਨੂੰ ਜ਼ਰੂਰ ਪਤਾ ਸੀ।
ਹੂੰ
ਉਹ ਕਿਸੇ ਦੂਸਰੇ ਕਮਰੇ 'ਚ ਸੇਫ ਜਗ੍ਹਾ ਪਿਆ ਸੀ, ਬਟ ਉਹਨੇ ਕੱਢ ਲਿਆ ਉਹ।
ਹੂੰ
ਪਰ ਇਹ ਪਤਾ ਲੱਗਾ ਸੀ ਜਿਹੜਾ ਕੋਡ ਹੈ ਜਿਹੜਾ ਲੱਗਦਾ ਜੀ, ਉਹਨੂੰ ਸਿਰਫ ਫੈਮਿਲੀ ਨੂੰ ਪਤਾ ਸੀ, ਹੋਰ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਕੋਡ ਦਾ।
ਹੂੰ
ਨਹੀਂ, ਕੋਡ EMPLOYEE ਨੂੰ ਹੀ ਪਤਾ ਸੀ।
ਹੂੰ।
ਇਹ ਇੱਥੇ ਘੋਲ ਹੋ ਗਈ।
ਤੇ ਸਰ, ਰਿਕਵਰੀ ਸਾਰੀ ਇਹਦੇ ਘਰ ਤੋਂ ਹੀ ਹੋਈ ਹੈ ਜਾਂ ਅੱਗੇ ਇਸਨੇ ਕਿਸੇ ਨੂੰ ਸੇਲ ਆਊਟ ਕਰਤਾ ਸੀਗਾ?
ਨਹੀਂ, ਇਹ ਸਭ ਇਹਦੇ ਘਰ ਤੋਂ ਮਿਲੇ।
ਓਕੇ।
ਇਹ ਘਰ ਚੋਰੀ ਵੀ ਚੋਰੀ ਘਰ ਚੋਰੀ
ਇਹ ਆਪ ਫਰਾਰ ਸੀਗਾ ਉਸ ਸਮੇਂ ਕਿ ਉੱਥੇ ਹੀ ਸੀਗਾ?
ਨਹੀਂ ਜੀ, ਇਹ ਬਿਲਕੁਲ ਉੱਥੇ ਸੀਗਾ, ਪੂਰਾ ਕੌਨਫੀਡੈਂਟ ਸੀਗਾ ਕਿ ਪੁਲਿਸ ਨਹੀਂ ਫੜ ਪਾਏਗੀ, ਤੇ ਮਤਲਬ ਵਿਦਇਨ ਓਪਨ ਆਈਜ਼ ਇਹ ਰਹਿ ਰਿਹਾ ਸੀ, ਕੋਈ ਇਹਦੀ ਕੋਈ ਮੂਵਮੈਂਟ ਸ਼ੱਕੀ ਨਹੀਂ ਸੀ।
ਕੱਢੇ ਨੇ ਕਿਤੇ ਨੂੰ।
ਮਾਲਕਾਂ ਨੂੰ ਵੀ ਕੋਈ ਸ਼ੱਕ ਨਹੀਂ ਦੇ।
ਨਹੀਂ ਤਾਂ ਜੀ।
ਉਸ ਤੋਂ ਬਾਅਦ ਵੀ ਸ਼ਾਪ 'ਚ ਹੀ ਮਤਲਬ ਕੰਮ ਕਰਦਾ ਰਿਹਾ ਜੀ।
ਹੂੰ।
ਠੀਕ ਹੈ ਜੀ।
ਰਾਈਟ।